ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਜ਼ਿਲ੍ਹੇ ਮੋਗੇ ਦਾ ਪਿੰਡ ਆ ਸੱਜਣੋ, ਕੋਟਲਾ ਮੇਹਰ ਸਿੰਘ ਵਾਲਾ। ਇਸ ਪਿੰਡ ਦੇ ਲਾਗੇ ਤਾਗੇ ਦੇ ਜਿਹੜੇ 2-4 ਕਿਲੋਮੀਟਰ ਨੇੜੇ ਰਹਿੰਦੇ ਆ ਪਿੰਡ, ਆਪਣਾ ਰਾਜੇਆਣਾ ਬਿਲਕੁਲ ਨਾਲ ਆ ਜਾਂਦਾ ਵਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦਾ ਪਿੰਡ ਰੋਡੇ, ਉਹ ਵੀ ਇੱਥੋਂ 2-3 ਕਿਲੋਮੀਟਰ ਹੀ ਰਹਿ ਜਾਂਦਾ ਆ ਸੱਜਣੋ। ਘਰੇਲੂ ਪਰਿਵਾਰ ਦੇ ਕੋਲੋਂ ਇੱਕ ਆਪਾਂ ਮੱਝ ਦੀ ਵੀਡੀਓ ਕਵਰ ਕਰਨ ਲੱਗੇ ਆ। ਰੇਟ ਸਮੇਤ ਆਪਾਂ ਜਾਣਕਾਰੀ ਲੈ ਕੇ ਦਵਾਂਗੇ, ਫੁੱਲ ਡਿਟੇਲ ਬਾਈ ਨਾਲ ਗੱਲ ਕਰ ਦਿੰਨੇ ਆ। ਆਜੋ ਵੀਰੇ ਸਾਹਮਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਵੀਰੇ।
ਇਹ ਵੀਰੇ ਇਹ ਘਰੇਲੂ ਪਰਿਵਾਰ ਕੋਲੇ ਆਪਣਾ ਤਾਂ ਵਪਾਰ ਦਾ ਕੰਮ ਹਨਾ?
ਵੀਰੇ ਹਾਂ, ਆਪਣਾ ਵਪਾਰ ਦਾ ਕੰਮ ਹੈ।
ਇਹ ਆਪਣੇ ਸੱਜਣ ਕੋਲੇ ਆ ਮੱਝ।
ਹਾਂ, ਭਰਾ ਕੋਲੇ ਹੀ ਆ।
ਠੀਕ ਹੈ ਜੀ।
ਉਹਨਾਂ ਨੇ ਚੋਈ ਆ ਇਹ ਪਿਛਲੇ ਸੂਏ ਮਹੀਨੇ ਦੀ ਸੂਈ ਮੈਂ ਲਿਆਈ ਸੀ ਉਦੋਂ।
ਠੀਕ ਹੈ ਜੀ।
ਠੀਕ ਆ, ਜਦੋਂ ਲੋੜ ਸੀ ਦੁੱਧ ਦੀ।
ਠੀਕ ਹੈ ਵੀਰੇ। ਇੱਕ ਵਾਰ ਆਪਣਾ ਨਾਮ ਦੱਸ ਦਈਏ ਜਿੱਥੇ ਆਪਾਂ ਖੜੇ ਆ ਵੀਰੇ।
ਅਗਲੇ ਨੇ ਤਾਂ ਵੀਰੇ ਨਾਮ ਮਮਣਾ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਵੀਰੇ ਦਾ ਨਾਂ ਕੀ ਹੈ ਜਿਹੜਾ ਆਪਾਂ ਘਰੇ?
ਇਹਦੇ ਨੇੜੇ ਵੀਰੇ ਦਾ ਨਾਮ ਵੀਰੇ ਹਰਜਿੰਦਰ ਖਾਨ ਆ।
ਓਕੇ ਵੀਰੇ, ਆਪਣਾ ਘਰ ਕਿੱਥੇ ਕੁ ਆ ਗਿਆ ਵੀਰੇ ਇੱਥੇ?
ਆਪਣਾ ਮੇਰਾ ਡੇਰੇ ਬਾਬਾ ਸਿੱਧਪੁਰੀ ਮਹਾਰਾਜ ਕੋਲੇ ਆ ਡੇਰਾ।
ਤੇ ਜਿਹੜਾ ਬਾਈ ਦਾ ਘਰ ਆ ਉਹ ਸਾਹਮਣੇ ਛੱਪੜ ਆ ਜਾਂਦਾ ਹਨਾ ਵੀਰੇ?
ਹਾਂ, ਥੜੇ ਦੇ ਕੋਲੇ ਆ ਵੀਰੇ।
ਛੱਪੜ ਥੜੇ ਦੇ ਕੋਲੇ ਆ ਬਿਲਕੁਲ।
ਹਾਂ
ਇਹ ਜਿਹੜੀ ਮੱਝ ਸੂਣੀ ਹੈ ਕਿੰਨਵਾਂ ਸੂਆ ਸੂਣੀ ਹੈ ਵੀਰੇ?
ਵੀਰੇ, ਤੀਜੇ ਸੂਣੀ ਆ।
ਠੀਕ ਹੈ ਜੀ।
ਜਦੋਂ ਲਿਆਂਦੀ ਸੀ ਉਦੋਂ ਤਾਂ ਅਗਲੇ ਨੇ ਕਿਹਾ ਸੀ ਸਾਨੂੰ 10 ਕਿੱਲੋ ਦੁੱਧ ਆ।
ਠੀਕ ਹੈ ਜੀ।
ਉਹ ਦਿੱਤੀ ਅਗਲੇ ਨੇ ਸਾਨੂੰ ਵੀ ਉਵੇਂ ਕਰਕੇ ਹੀ ਸੀ।
ਠੀਕ ਹੈ ਜੀ।
ਤੇ ਦੁੱਧ ਨੇ ਬਾਈ ਆਪਾਂ ਨੂੰ 12 ਕਿੱਲੋ ਦੇ ਦਿੱਤਾ।
12 ਕਿਲੋ ਦੁੱਧ ਆਪਣੇ ਘਰੇ ਆਪਾਂ ਚੋਂਦੇ ਰਹੇ ਹਾਂ।
ਚੋ ਲਿਆ ਬਾਈ ਜਮਾਂ।
ਠੀਕ ਹੈ ਜੀ।
ਹੁਣ ਆਪਾਂ ਇਹਦੀ ਆਸਕ ਵਾਸਤੇ ਦੇਣੀ ਆ 14-15 ਕਿੱਲੋ ਦੀ। ਜੇ ਕੋਈ ਬੰਦਾ ਸਵਾ ਕੇ ਵੀ ਲਊ, ਚੋ ਕੇ ਵੀ।
14-15 ਕਿਲੋ। ਮੰਨ ਲਓ ਆਪਣੇ ਕੋਲੋਂ ਅਗਲੇ ਨੇ ਕੋਈ ਗਾਰੰਟੀ ਨਹੀਂ ਆਪਣੀ, ਆਪਦੇ ਇੱਥੋਂ ਥਣ ਟਿੱਪ ਕੇ ਲੈ ਜੇ, ਆਪਣੇ ਵੱਲੋਂ 10 ਚੋਲੇ, 12 ਚੋਲੇ, 14 ਚੋਲੇ ਹਨਾ।
ਹਾਂ, ਉਹ ਉਹਨਾਂ ਦੀ ਤਸੱਲੀ ਆ ਵੀਰੇ।
ਹਾਂਜੀ
ਜੇ ਆਪਣੇ ਕੋਲੇ ਮੈਂ ਕਰਮ ਵਾਲੀ ਸੂਪੀ ਆਪਾਂ 15 ਵਿੱਚ ਪਾ ਕੇ ਦੇਵਾਂਗੇ।
ਹਾਂਜੀ, ਠੀਕ ਹੈ ਵੀਰੇ। ਤੇ ਇਹਦਾ ਆਪਾਂ ਕੀ ਰੇਟ ਕਰਾਂਗੇ ਵੀਰੇ?
ਰੇਟ ਵੀਰੇ 1.10 ਹੈ ਇਹਦਾ, ਇਹਦੇ ਵਿੱਚੋਂ ਮਾਨ ਕਰ ਮਾਨ ਜ਼ਰੂਰ ਕਰਾਂਗੇ ਵੀਰੇ ਇਹਦਾ।
1,10,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਇਹਦੇ ਦਿਨ ਕਿੰਨੇ ਬਾਕੀ ਹੈ ਵੀਰੇ?
ਵੀਰੇ ਇਹਦੇ ਦਿਨ 12 ਨੂੰ ਪੂਰੇ ਆ।
ਆਪਣਾ ਸੀਮਨ ਦਾ ਪਤਾ ਵੀਰੇ ਇਹਦੇ ਕਿਹੜਾ ਸੀਮਨ ਲੱਗਾ ਕੋਈ?
ਸੀਮਨ ਦਾ ਵੀਰੇ ਲੱਗਾ ਇੱਥੇ ਆਪਣੇ ਝੋਟਾ ਨੀਲੀ ਰਾਵੀ ਦਾ, ਉਹ ਤੋਂ ਬਣਾ ਹੋਈ।
ਠੀਕ ਹੈ ਜੀ। ਨੀਲੀ ਰਾਵੀ ਦੇ ਝੋਟੇ ਤੋਂ ਗੱਭਣ ਹੋਈ ਆ, ਪਿੰਡ ਆਪਣੇ ਝੋਟਾ ਵਾ।
ਹਾਂ, ਝੋਟੇ ਦਾ ਹੋਈ। ਹਾਂ,
ਠੀਕ ਹੈ ਜੀ। ਤੋਰ ਦਿਓ ਵੀਰੇ ਖੋਲ ਕੇ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਕੋਲੋਂ ਇੱਕ ਮੈਂਹ ਦਿਖਾਉਣ ਲੱਗੇ ਆ। ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਮਧਰੀ ਡੋਲ ਦੇ ਵਿੱਚ, ਚਾਲ ਢਾਲ ਬਹੁਤ ਸੋਹਣੀ ਆ, ਬਾਕੀ ਜਿੰਨੀ ਵੀ ਆ ਭਰੀ ਹੋਈ ਆ, ਤੁਸੀਂ ਵੇਖ ਸਕਦੇ ਆ। ਸਿੰਗ ਬਾਡੀ ਦੀ ਸੋਹਣੀ ਆ। ਵੀਰ ਹੁਣਾਂ ਨੇ 12 ਕਿਲੋ ਦੁੱਧ ਜਿਹੜਾ ਚੋਇਆ ਹੋਇਆ ਵਾ, ਇੱਕ ਮਹੀਨੇ ਦੀ ਸੂਈ ਹੋਈ ਲੈ ਕੇ ਆਏ ਸੀ। ਥਣ ਬਹੁਤ ਚੰਗਾ ਲੱਗਾ ਹੋਇਆ ਮੱਝ ਨੂੰ, ਲੇਵਾ ਬਹੁਤ ਸਾਫ ਸੁਥਰਾ ਲੱਗਿਆ ਆ। ਬਾਕੀ ਜਿਹੜੇ ਵੀਰ ਨੇ ਲੈਣੀ ਆ ਉਹ ਆਪਦੀ ਤਸੱਲੀ ਇੱਥੇ ਹਰੇਕ ਪੱਖ ਤੋਂ ਕਰਕੇ ਲਿਜਾ ਸਕਦਾ ਵਾ। ਇਹ ਆਪਣੇ ਵੱਲੋਂ ਇੱਕ ਜ਼ਰੂਰੀ ਬੇਨਤੀ ਆ।
ਭਾਰ ਪਿੱਛੇ ਦੀ ਵੀਰੇ ਗਾਰੰਟੀ ਆਪਣੀ।
ਥੋੜਾ ਜਿਹਾ ਓਪਰਾ ਜ਼ਰੂਰ ਕਰਦੀ ਆ ਸੱਜਣੋ, ਪਰ ਮੈਂ ਤਾਂ ਕੋਈ ਓੜਾ ਬੰਨਾ ਨਹੀਂ, ਕਿਉਂਕਿ ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਸੀਲ ਠੰਡੀ ਬਹੁਤ ਆ।
ਉਹ ਫਿਰ ਮੈਂ ਪੱਠੇ
ਉਹ ਤਾਂ ਕੈਮਰੇ ਨੂੰ ਵੇਖ ਕੇ ਥੋੜਾ ਜਿਹਾ ਉਪਰਾ ਕਰ ਜਾਂਦਾ ਜਾਨਵਰ। ਬਾਕੀ ਥਣਾਂ ਦਾ ਸਪੇਸ ਗੈਪ ਵੇਖੋ, ਬਹੁਤ ਸੋਹਣਾ ਲੱਗਾ ਹੋਇਆ। ਥਣ ਲੱਗੇ ਬਹੁਤ ਪਾਵਰ ਵਾਲੇ ਆ, ਮੁੱਠੀ ਵਾਲਾ ਥਣ ਲੱਗਾ। ਲੇਵੇ ਦੀ ਬਹੁਤ ਸਾਫ ਸੁਥਰੀ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ।
ਭਾਰ ਪਿੱਛੇ ਦੀ ਆਪਣੀ ਗਾਰੰਟੀ ਹੈ ਬਾਈ।
ਭਾਰ ਭੂਰ ਦੀ ਸ਼ਿਕਾਇਤ ਵੱਲੋਂ
ਵੀਰੇ ਗਾਰੰਟੀ ਆਪਣੀ, ਮੈਂ ਵਾਪਸ ਲੈ ਲਾਂਗੇ।
ਬਸ ਠੀਕ ਹੈ ਵੀਰੇ। ਤੇ ਵੀਰੇ ਦਾ ਨੰਬਰ ਦੱਸ ਦਈਏ ਵੀਰੇ ਆਪਾਂ। ਤੁਸੀਂ ਬੋਲ ਦਿਓ, ਕੋਈ ਗੱਲ ਨਹੀਂ।
8195066276।
ਇੱਕ ਵਾਰੀ ਹੋਰ ਬੋਲ ਦਿਓ।
8195066276।
ਠੀਕ ਹੈ ਜੀ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਕੋਲੇ ਕੋਟਲਾ ਮੇਹਰ ਸਿੰਘ ਵਾਲੇ ਆਪਾਂ ਤੁਹਾਨੂੰ ਵੀਡੀਓ ਦਿਖਾਈ ਆ।
ਇੱਕ ਹੋਰ ਲਾ ਦੇ।
ਮੁੱਲ ਵੀਡੀਓ ਦੇ ਵਿੱਚ ਕਰਾਤਾ, ਮੁੱਲ ਮਾਨਤਾਨ ਵਾਲਾ ਹੋਊਗਾ, ਇਹਦੇ ਵਿੱਚੋਂ ਕੋਈ ਛੋੜ ਛੱਪਾ ਹੋਊਗਾ। ਵੀਰ ਕਹਿੰਦਾ ਸੀ ਆਪਾਂ ਖਿੱਚਵਾਂ ਰੇਟ ਕੀਤਾ ਵਾ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ, ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਵਾ, ਤੁਸੀਂ ਕਾਲ ਜ਼ਰੂਰ ਕਰਿਓ। ਬਾਕੀ ਮੈਂ ਚੰਗੀ ਆ। ਧੰਨਵਾਦ ਸੱਜਣੋ, ਸ਼ੇਅਰ ਜ਼ਰੂਰ ਕਰ ਦਿਓ।